ਕਿ ਫੌਜੀ ਉੱਥੇ ਡਿਊਟੀ ਦੇਸ਼ ਦੀ ਸੁਰੱਖਿਆ ਕਰਨ ਜਾਂ ਆਪਣਾ ਪਰਿਵਾਰ ਦਾ ਸੁਰੱਖਿਆ ਕਰਨ ਘਰ।
ਕਿਸਾਨ ਵੀ ਦੁਖੀ, ਜਵਾਨ ਵੀ ਦੁਖੀ, ਫਿੱਟੇ ਮੂੰਹ ਤੇਰੇ ਸਰਕਾਰੀ।
ਮੇਰੇ ਬੱਚੇ ਮੈਨੂੰ ਰੋ ਰੋ ਕੇ ਫੋਨ ਕਰਦੇ ਆ ਕਿ ਪਾਪਾ, ਰਾਤ ਨੂੰ ਨੀਂਦ ਨਹੀਂ ਆ ਰਹੀ ਹੈ। ਇਦਾਂ ਦੀ ਕੰਡੀਸ਼ਨ ਹੋ ਰੱਖੀ ਹੈ, ਬਹੁਤ ਮਾੜੀ ਕੰਡੀਸ਼ਨ ਹੈ।
ਕੋਈ ਗੱਲ ਨਹੀਂ ਫੌਜੀ ਸਾਹਿਬ, ਫੌਜੀ ਸਾਹਿਬ ਭਾਵੁਕ ਹੋ ਗਏ। ਵੀਰੇ, ਕੋਈ ਗੱਲ ਨਹੀਂ, ਹੌਸਲਾ ਰੱਖੋ। ਦੇਸ਼ ਦੇ ਜਵਾਨ ਨੇ, ਬਾਰਡਰਾਂ ਤੇ ਲੜਦੇ ਨੇ। ਦੁੱਖ ਇਹਨਾਂ ਦੇ ਕੀ ਦੁੱਖ ਹੈ ਇਹਨਾਂ ਦਾ, ਇਹ ਆਏ ਨੇ ਆਪਦੀ ਗੱਲ ਰੱਖਣ, ਕਿਉਂਕਿ ਇਹਨਾਂ ਦੀ ਗੱਲ ਸੁਣੀ ਨਹੀਂ ਜਾ ਰਹੀ ਕਾਫੀ ਲੰਬੇ ਸਮੇਂ ਤੋਂ। ਸੰਦੀਪ, ਥੱਲੋਂ ਹੱਥ ਸੈੱਟ ਤੋਂ ਫੜਦਾ ਆਵਾਜ਼।
ਨਾ।
ਇਹਨਾਂ ਦਾ ਕਾਫੀ ਲੰਬੇ ਸਮੇਂ ਤੋਂ ਇਹ ਸੰਘਰਸ਼ ਕਰ ਰਹੇ ਨੇ, ਇਹ ਦੱਸਣਗੇ। ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਫਤਿਹ।
ਸਤਿ ਸ਼੍ਰੀ ਅਕਾਲ, ਜੈ ਹਿੰਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੁਢਲਾਡਾ ਦਾ ਰਹਿਣ ਵਾਲਾ, ਬੁਢਲਾਡੇ 'ਚ ਮੇਰੀ ਰਿਹਾਇਸ਼ ਹੈ, ਡਿਸਟ੍ਰਿਕਟ ਮਾਨਸਾ, ਪੰਜਾਬ। ਮੈਂ ਥੋੜ੍ਹੇ ਦਿਨ ਪਹਿਲਾਂ ਤੁਸੀਂ ਮੇਰੀ ਵੀਡੀਓ ਦੇਖੀ ਹੋਣੀ, ਮੈਂ ਔਨ ਡਿਊਟੀ ਸੀ। ਕੱਲ੍ਹ ਹੀ ਛੁੱਟੀ ਲੈ ਕੇ ਰਾਤ ਨੂੰ ਪਹੁੰਚਿਆ ਤੇ ਮੇਰਾ ਭਰਾ ਇੰਡੀਅਨ ਆਰਮੀ 'ਚ ਹੈ ਤੇ ਮੈਂ ਵੀ ਕਸ਼ਮੀਰ 'ਚ ਫੌਜ 'ਚ ਡਿਊਟੀ ਕਰਦਾ। ਦੋਨੋਂ ਅਸੀਂ ਭਰਾ ਦੋਨੇ ਫੌਜ 'ਚ ਆ। ਸਾਡੀ ਦੁੱਖ ਦੀ ਕਹਾਣੀ ਇਦਾਂ ਗੀ, ਅਸੀਂ 2017 'ਚ ਬੁਢਲਾਡਾ ਸ਼ਹਿਰ 'ਚ ਮਕਾਨ ਪਾਇਆ ਸੀ ਚੱਕ ਭਾਈ ਕੇ ਰੋਡ ਤੇ। ਉਹਦੇ ਨਾਲ ਇੱਕ ਖੰਡਰ ਬਿਲਡਿੰਗ ਪਈ ਸੀ। ਉਹਦੇ ਵਿੱਚ ਕਿਸੇ ਅਮੀਰ ਬੰਦਾ ਹੈ ਜੋ ਬੁਢਲਾਡੇ ਦਾ, ਉਹਨਾਂ ਦੇ ਕਾਫੀ ਦੋ ਤਿੰਨ ਪੈਟਰੋਲ ਪੰਪ ਨੇ, ਤਿੰਨ ਚਾਰ ਪ੍ਰਾਈਵੇਟ ਸਕੂਲ ਨੇ। ਉਹ ਬੰਦਿਆਂ ਨੇ ਉਹਦੇ ਵਿੱਚ ਸੈਲਰ ਲਾ ਲਿਆ। ਸੈਲਰ ਲਗਾਉਣ ਤੋਂ ਬਾਅਦ ਜਿਹੜਾ ਉਹਦਾ ਮੂੰਹ ਹੈ, ਉਹ ਵੀ ਸਾਡੇ ਘਰ ਵੱਲ ਕਰਤਾ। ਉਹਦਾ ਸਾਰਾ ਜਿੰਨਾ ਕੂੜਾ ਕਰਕਟ, ਆਵਾਜ਼, ਹਰ ਚੀਜ਼ ਸਾਡੇ ਘਰ 'ਚ ਆ ਰਹੀ ਹੈ। ਸਾਡੇ ਬੱਚੇ ਰਾਤ ਨੂੰ ਸੌਂ ਨਹੀਂ ਰਹੇ, ਪੂਰੀ ਰਾਤ ਰਾਤ ਜਾਗ ਕੇ ਕੱਟ ਰਹੇ ਨੇ। ਸਾਨੂੰ 1.5 ਸਾਲ ਹੋ ਗਿਆ ਇਹ ਮੁੱਦੇ 'ਚ ਐਸਡੀਐਮ ਸਾਹਿਬ, ਡੀਸੀ ਸਾਹਿਬ, ਪ੍ਰਦੂਸ਼ਣ ਬੋਰਡ ਬਠਿੰਡਾ, ਪ੍ਰਦੂਸ਼ਣ ਬੋਰਡ ਪਟਿਆਲਾ, ਏਐਸਆਈ ਕੋਈ ਆਫੀਸਰ ਨੇ ਇਹਨਾਂ ਦੇ, ਆਈਪੀਐਸ, ਆਈਏਐਸ ਆਫੀਸਰ ਹੈ ਚੰਡੀਗੜ੍ਹ, ਉਹਨਾਂ ਨੂੰ ਮਿਲ ਕੇ ਆ ਚੁੱਕੇ ਆ। ਹਰ ਤਰੀਕੇ ਨਾਲ ਅਸੀਂ ਨੇ 1.5 ਸਾਲ ਹੋ ਗਿਆ, ਪੂਰੀ ਕੋਸ਼ਿਸ਼ ਕਰਕੇ ਦੇਖ ਲਈ, ਪਰ ਨੀਚੇ ਵਾਲੇ ਆਫੀਸਰ ਪੈਸਾ ਖਾ ਕੇ ਸਾਡੀ ਆਵਾਜ਼ ਨੂੰ ਦਬਾ ਰਹੇ ਨੇ ਹਰ ਵਾਰ। ਐਸਡੀਐਮ ਸਾਹਿਬ ਬੁਢਲਾਡਾ ਨੇ ਸਾਡਾ ਫੋਨ ਨੰਬਰ ਤੱਕ ਬਲੌਕ ਕਰ ਦਿੱਤਾ। ਜਿਹੜੇ ਵੀ ਅਸੀਂ ਆਫੀਸਰ ਨੂੰ ਫੋਨ ਕਰਦੇ ਆ ਨੀਚੇ ਵਾਲੇ ਨੂੰ, ਉਹ ਜ਼ਮੀਨੀ ਲੈਵਲ ਤੇ ਕਰਦਾਗਾ, ਪੈਸੇ ਲੈ ਕੇ ਚੁੱਪ ਕਰਵਾ ਦਿੰਦਾ ਹਰ ਚੀਜ਼ ਨੂੰ। ਮੈਂ ਰਿਕੁਐਸਟ ਕਰਦਾ, ਬੇਨਤੀ ਕਰਦਾ ਡੀਸੀ ਮਾਨਸਾ, ਸੀਐਮ ਭਗਵੰਤ ਮਾਨ ਸਾਹਿਬ ਨੂੰ ਕਿ ਫੌਜੀ ਉੱਥੇ ਡਿਊਟੀ ਦੇਸ਼ ਦੀ ਸੁਰੱਖਿਆ ਕਰਨ ਜਾਂ ਆਪਣਾ ਪਰਿਵਾਰ ਦਾ ਸੁਰੱਖਿਆ ਕਰਨ ਘਰ। ਸਾਡੇ ਬੱਚੇ, ਮੈਂ ਪੂਰੀ ਰਾਤ ਰਾਤ ਡਿਊਟੀ ਕਰਕੇ ਜਦ ਤੱਕ ਡਿਊਟੀ ਤੋਂ ਵਾਪਸ ਆਣਾ, ਮੇਰੇ ਬੱਚੇ ਮੈਨੂੰ ਰੋ ਰੋ ਕੇ ਫੋਨ ਕਰਦੇ ਆ ਕਿ ਪਾਪਾ, ਰਾਤ ਨੂੰ ਨੀਂਦ ਨਹੀਂ ਆ ਰਹੀ ਹੈ।
ਇਦਾਂ ਦੀ ਕੰਡੀਸ਼ਨ ਹੋ ਰੱਖੀ ਹੈ, ਬਹੁਤ ਮਾੜੀ ਕੰਡੀਸ਼ਨ ਹੈ।
ਕੋਈ ਗੱਲ ਨਹੀਂ ਫੌਜੀ ਸਾਹਿਬ, ਫੌਜੀ ਸਾਹਿਬ ਭਾਵੁਕ ਹੋ ਗਏ ਵੀਰੇ, ਕੋਈ ਗੱਲ ਨਹੀਂ, ਹੌਸਲਾ ਰੱਖੋ। ਦੇਸ਼ ਦੇ ਜਵਾਨ ਨੇ, ਬਾਰਡਰਾਂ ਤੇ ਲੜਦੇ ਨੇ। ਦੁੱਖ ਹੈ, ਆਪਾਂ ਇਹ ਵੀਡੀਓ ਨਹੀਂ ਪਾਉਂਦੇ, ਕਿਉਂ ਪਾ ਰਹੇ ਹਾਂ? ਹੁਣ ਤੁਹਾਨੂੰ ਮੈਂ ਸਾਰੀ ਗੱਲ ਡਿਟੇਲ ਸਮਝਾਉਣਾ ਹੈ। ਇਹ ਦੋਨੋਂ ਭਾਈ ਨੇ, ਇਹਨਾਂ ਨੇ ਬੁਢਲਾਡੇ ਥਾਂ ਲਈ, ਉੱਥੇ 1992 ਚ ਸ਼ੈਲਰ ਲੱਗਿਆ ਹੋਇਆ ਸੀ, ਉਸ ਤੋਂ ਬਾਅਦ ਉਹ ਸ਼ੈਲਰ ਪੱਟਿਆ ਗਿਆ। ਉਹ ਸ਼ੈਲਰ ਪੱਟ ਕੇ ਉਹਦੀ ਰਜਿਸਟਰੀ ਥਾਂ ਵੇਚੇ ਗਏ। ਉੱਥੇ ਇਹਨਾਂ ਨੇ ਆਪਦੀ ਮਿਹਨਤ ਨਾਲ, ਬੱਚਿਆਂ ਨੇ, ਛੋਟੀ ਉਮਰ 'ਚ ਇਹਨਾਂ ਦੇ ਫਾਦਰ ਸਾਹਿਬ ਗੁਜ਼ਰ ਗਏ, ਇਹਨਾਂ ਨੇ ਮਿਹਨਤ ਕਰਕੇ ਉਹ ਥਾਂ ਲੈਤੀ ਮੁੱਲ। ਹੋਰ ਵੀ ਉੱਥੇ ਕਈ ਘਰ ਹੈ, ਇਹਨਾਂ ਨੇ ਉੱਥੇ ਘਰ ਪਾ ਲਏ। ਉਸ ਤੋਂ ਬਾਅਦ ਉੱਥੇ ਸ਼ੈਲਰ ਲੱਗ ਗਿਆ। ਪਹਿਲੀ ਗੱਲ ਤਾਂ 500 ਮੀਟਰ ਦੇ ਦਾਇਰੇ 'ਚ ਸ਼ੈਲਰ ਲੱਗ ਨਹੀਂ ਸਕਦਾ ਜਿੱਥੇ ਘਰ ਹੈ। ਜਿਵੇਂ ਹੁਣ ਸਾਡਾ ਉਰੇ ਘਰ ਹੈ, ਇਹਦੇ 500 ਮੀਟਰ ਦੇ ਲਵੇ ਨਾ ਤਾਂ ਕੋਈ ਬਿਜਲੀ ਦੀ ਤਾਰ ਉੱਪਰ ਦੀ, ਨਾ ਕੋਈ ਸ਼ੈਲਰ, ਨਾ ਕੋਈ ਫੈਕਟਰੀ ਲੰਘ ਨਹੀਂ, ਬਣ ਨਹੀਂ ਸਕਦੀ। ਬਟ ਇਹ ਫੌਜੀ ਨੇ, ਇਹਨਾਂ ਦੇ ਬੱਚੇ ਘਰਾਂ 'ਚ ਰਹਿੰਦੇ ਨੇ ਵਿਚਾਰਿਆਂ ਦੇ। ਇੰਨਾ ਇੰਨਾ ਕੂੜਾ ਕਰਕਟ ਇਹਨਾਂ ਦੇ ਘਰੇ ਰੋਜ਼ ਇਕੱਠਾ ਹੁੰਦਾ। ਇਹਨਾਂ ਨੇ ਵੀਡੀਓ ਦਿਖਾਈਆਂ, ਉਹ ਵੀਡੀਓ ਕਿੱਥੇ ਉਹ ਫੋਨ 'ਚ ਹੀ ਹੈ, ਤੁਹਾਨੂੰ ਦਿਖਾ ਦਿੰਦੇ, ਚਲੋ ਬਾਅਦ 'ਚ ਪਾ ਦੇਣਗੇ ਵੀਡੀਓਆਂ। ਇੰਨਾ ਕੂੜਾ ਕਰਕਟ, ਬੱਚੇ ਰੋਜ਼ ਬਿਮਾਰ ਰਹਿੰਦੇ ਨੇ, ਕਿਉਂ ਘਰੇ ਕੀ ਕੁਛ ਡਿੱਗਦਾ ਹੈ। ਉਹ ਦੂਜੇ ਪਾਸੇ ਬਹੁਤ ਵੱਡੀ ਧਨਾਢ ਫੈਮਿਲੀ ਹੈ, ਆਪਾਂ ਨੇ ਕੀ ਲੈਣਾ, ਫਰਮ ਹੈ। ਉਹ ਇਹਨਾਂ ਦੀ ਗੱਲ ਨੂੰ ਉੱਪਰ ਜਾਣ ਹੀ ਨਹੀਂ ਦਿੰਦੀ। ਸਾਡਾ ਉਹਨਾਂ ਨਾਲ ਕੋਈ ਬੈਰ ਨਹੀਂ। ਬਾਹਲੇ ਕਹਿੰਦੇ ਨੇ ਇੱਕ ਪਾਸੇ ਦੀ ਗੱਲ ਹੋਏ, ਫੌਜੀ ਨੇ ਭਾਈ, ਸਾਹਮਣੇ ਬੋਲ ਰਹੇ, ਵਰਦੀ ਪਾ ਕੇ ਆਏ ਨੇ, ਦੇਸ਼ ਦੇ ਰੱਖਿਅਕ ਨੇ, ਕੋਈ ਇਹ ਝੂਠ ਨਹੀਂ ਮਾਰ ਸਕਦੇ। ਗੱਲ ਕਰ ਆਪਾਂ ਦੂਜਿਆਂ ਨੂੰ ਹੁਣ ਕੀ ਪੁੱਛੀਏ, ਉਹਨਾਂ ਦਾ ਕੀ ਪੱਖ ਲਈਏ, ਉਹਨਾਂ ਦਾ ਪੱਖ ਵੀ ਲੈ ਲੈਂਦੇ ਆ। ਉਹ ਕੀ ਕਹਿੰਦੇ, ਨੰਬਰ ਲਾ ਕੇ ਪੁੱਛਣਾ ਵੀ ਕੀ ਗੱਲ ਹੈ। ਉਹ ਤਾਂ ਕੀ ਕਹਿ, ਇਹ ਸਾਫ਼ ਹੀ ਪਤਾ ਵੀ ਇਹਨਾਂ ਨੇ ਘਰ ਪਾਇਆ 2017 ਚ।
ਹਾਂਜੀ, ਹਾਂਜੀ।
ਤੇ ਫੈਕਟਰੀ ਲੱਗੀ ਹੈ 24 ਚ, 5 ਸਾਲਾਂ ਬਾਅਦ ਫੈਕਟਰੀ ਲੱਗੀ ਹੈ।
24 ਚ।
ਤਾਂ ਇਹਨਾਂ ਕੋਲ ਸਾਰੇ ਪ੍ਰੂਫ ਨੇ, ਇਹਨਾਂ ਨੇ ਚਿੱਠੀਆਂ ਕੱਢੀਆਂ ਹੋਈਆਂ ਨੇ। ਕਿਹਨੂੰ ਕਿਹਨੂੰ ਚਿੱਠੀਆਂ ਕੱਢੀਆਂ ਜੀ, ਇਹ ਹੁਣ ਤੁਸੀਂ ਦੱਸੋ ਆਪ। ਗਵਰਨਰ ਨੂੰ ਵੀ ਕੱਢੀਆਂ ਹੋਈਆਂ, ਇਹਨਾਂ ਦੀ ਕੋਈ ਸੁਣਵਾਈ ਨਹੀਂ। ਦੇਸ਼ ਦਾ ਫੌਜੀ ਮੌਜੂਦਾ, ਦੱਸੋ ਭਾਈ ਬਾਈ।
ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਸਟਾਰਟਿੰਗ ਜੋ ਚੈਨਲ ਦੇ ਥਰੂ ਵੀਡੀਓ ਅਪਰੋਚ ਕੀਤਾ ਅਸੀਂ ਨੇ। ਸਟਾਰਟਿੰਗ 'ਚ ਅਸੀਂ ਐਸਡੀਓ ਹਰਸਿਮਰਤ ਸਰ ਨੂੰ ਅਪਰੋਚ ਕੀਤਾ, ਮਾਨਸਾ ਤੋਂ ਐਸਡੀਓ ਜੀ। ਇਹ ਤੋਂ ਬਾਅਦ ਉਹਨਾਂ ਨੂੰ ਅਪਰੋਚ ਕੰਟੀਨਿਊ 6-7 ਮਹੀਨੇ ਅਸੀਂ ਕਰਦੇ ਰਹੇ। ਇਹ ਤੋਂ ਬਾਅਦ ਜਦ 6 ਮਹੀਨਿਆਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਅਪਰੋਚ ਕਰਨ ਲੱਗੇ, ਉਹ ਕਹਿਣ ਲੱਗੇ ਮੇਰੀ ਇੱਥੋਂ ਬਦਲੀ ਹੋ ਗਈ ਹੈ। ਉਹਨਾਂ ਨੇ ਫਿਰ ਸੈਕਿੰਡ ਨੰਬਰ ਦਿੱਤਾ ਆਸ਼ੂਪ੍ਰੀਤ ਸਰ ਐਸਡੀਓ ਮਾਨਸਾ, ਕਹਿੰਦੇ ਤੁਸੀਂ ਇਹਨਾਂ ਨਾਲ ਅਪਰੋਚ ਕਰੋ। ਐਸਡੀਓ ਸਰ ਆਸ਼ੂਪ੍ਰੀਤ ਸਰ ਨਾਲ ਅਸੀਂ ਅਪਰੋਚ ਕੀਤਾ, ਉਹ ਕਹਿ ਦਿੰਦੇ ਆ ਤੁਸੀਂ ਰਮਨਦੀਪ ਸਰ ਮੇਨ ਆਰਓ ਐਕਸਐਨਓ ਬਠਿੰਡਾ, ਉਹਨਾਂ ਨਾਲ ਅਪਰੋਚ ਕਰੋ, ਤੁਹਾਡਾ ਉਹ ਹੱਲ ਕਰਨਗੇ, ਮੇਰੇ ਹੱਥ 'ਚ ਕੁਝ ਵੀ ਨਹੀਂ ਹੈ। ਅਸੀਂ ਰਮਨਦੀਪ ਸਰ ਨਾਲ ਅਪਰੋਚ ਕੀਤਾ, ਇਦੋਂ ਗਾਹਾਂ ਉਹਨਾਂ ਨੇ ਮੈਡਮ ਦਾ ਨੰਬਰ ਦਿੱਤਾ ਬਠਿੰਡਾ SC senior chief mister Smita ਰਾਣੀ। ਅੱਗੇ ਸਮੀਤਾ ਮੈਡਮ ਨਾਲ ਗੱਲ ਕਰਦੇ ਆ ਤਾਂ ਉਹ ਗਾਹਾਂ ਅੱਗੇ ਰਾਕੇਸ਼ ਨਾਇਰ sir, SSC Patiala, senior chief Patiala.
ਉਹਨਾਂ ਨਾਲ ਗੱਲ ਕਰਦੇ ਹਾਂ ਤਾਂ ਉਹ ਫੋਨ ਨੰਬਰ ਰਿਜੈਕਟ ਲਿਸਟ 'ਚ ਨੰਬਰ ਪਾ ਰੱਖੇ ਹੈ ਸਰ। ਮੈਡਮ ਸਮਿਤਾ ਰਾਣੀ ਸਰ ਨੂੰ ਕਾਲ ਕਰੋ ਤਾਂ ਉਹਨਾਂ ਨੇ ਰਿਜੈਕਟ ਲਿਸਟ ਨੰਬਰ ਪਾ ਰੱਖੇ ਹੈ। ਜਿਸ ਨਾਲ ਵੀ ਅਹੁਦੇਦਾਰ ਨਾਲ ਗੱਲ ਕਰ ਰਹੇ ਹਾਂ ਇਸ ਦੀ ਪ੍ਰੋਬਲਮ ਬਾਰੇ ਵੀ ਹੱਲ ਕਰੋ ਸਾਡਾ, ਤਾਂ ਹਰੇਕ ਨੇ ਰਿਜੈਕਟ ਲਿਸਟ 'ਚ ਨੰਬਰ ਸਾਡੇ ਪਾ ਰੱਖੇ ਹੈ। ਅਸੀਂ ਔਨ ਡਿਊਟੀ ਹੁੰਦੇ ਹੋਏ ਵੀ ਅਸੀਂ ਕਾਲ ਕਰ ਕਰਕੇ ਆਪਦਾ ਪ੍ਰੋਬਲਮ ਦੱਸ ਰਹੇ ਹਾਂ, ਪਰ ਕੋਈ ਵੀ ਸਾਡੀ ਅੱਜ ਤੱਕ ਸੁਣਵਾਈ ਨਹੀਂ ਹੋ ਰਹੀ। ਸਾਨੂੰ ਘੱਟੋ ਘੱਟ 1.5 ਤੋਂ 2 ਸਾਲ ਹੋ ਗਏ ਕੰਟੀਨਿਊ। ਹਰੇਕ ਅਫਸਰ ਨੂੰ ਅਸੀਂ ਪਟਿਆਲਾ ਪੋਲਿਊਸ਼ਨ ਬੋਰਡ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਚੰਡੀਗੜ੍ਹ ਦੇ ਆਈਏਐਸ ਪ੍ਰਿਯੰਕ ਭਾਰਤੀ, ਜੋ ਕਿ Science Technology Administrative Secretary Medical Education ਦੇ ਮੇਨ ਆਈਏਐਸ ਹੈ, ਉਹਨਾਂ ਨਾਲ ਵੀ ਜਾ ਕੇ ਅਸੀਂ ਉੱਥੇ ਵੀ ਆਪਣੀ ਸ਼ਿਕਾਇਤ ਦੇ ਚੁੱਕੇ ਹਾਂ। ਉਹਨਾਂ ਨੇ ਵੀ ਅੱਗੇ ਰਿਪੋਰਟ ਮਿਸਟਰ ਜੀਐਸ ਮਜੀਠੀਆ ਸਾਹਿਬ ਨੂੰ ਸੈਂਡ ਕਰ ਦਿੱਤੀ ਹੈ, ਪਰ ਹਜੇ ਤੱਕ ਉਸ ਦਾ ਵੀ ਕੋਈ ਵੀ ਰਿਪਲਾਈ ਜਾਂ ਇਹਦਾ ਕੋਈ ਹੱਲ ਨਹੀਂ ਹੋਇਆ ਸਾਡਾ, ਨਾ ਹੀ ਉਹ ਮਿਲ ਸਟਾਪ ਹੋਇਆ।
ਇਹਨਾਂ ਦੀ ਕੋਈ ਸੁਣਵਾਈ ਨਹੀਂ ਵੀਰੇ। ਇੰਨਾ ਕੁਛ ਇਹ ਦੱਸ ਚੁੱਕੇ ਨੇ ਅਫਸਰਾਂ ਨੇ ਨਾ ਰਿਜੈਕਟ 'ਚ ਨੰਬਰ ਪਾਤੇ। ਤੁਸੀਂ ਸਮਝਦਾਰ ਹੀ ਹੋ ਕਿਉਂ ਪਾਤੇ। ਇਹ ਤਾਂ ਫੌਜੀ ਬੰਦੇ ਨੇ ਵਿਚਾਰੇ, ਦੂਜੇ ਪਾਸੇ ਅਰਬਾਂ ਖਰਬਾਂ ਪਤੀ ਨੇ ਉਹ। ਆ ਦੇਖੋ, ਐ ਰਿਜੈਕਟ ਲਿਸਟਾਂ 'ਚ ਪਾ ਰੱਖੇ ਨੰਬਰ। ਆ ਇਹਨਾਂ ਨੰਬਰ ਲਾ ਕੇ ਨੂੰ ਲਾਈ ਇਹ?
ਇਸ ਮਿਸਟਰ ਸਮਿਤਾ ਰਾਣੀ, ਐਸਸੀ ਸੀਨੀਅਰ ਚੀਫ ਬਠਿੰਡਾ।
ਹਾਂ, ਇਹਨਾਂ ਦੇ ਸਾਰੇ ਜਿੰਨੇ ਅਫਸਰ ਨੇ, ਕੋਈ ਇਹਨਾਂ ਦੀ ਸੁਣਵਾਈ ਹੋਵੇ ਜੀ। ਮੈਂ ਮੇਰੇ ਦੇਸ਼ ਦੇ, ਮੇਰੇ ਪੰਜਾਬ ਦੇ ਪੋਲਿਊਸ਼ਨ ਬੋਰਡ ਨੂੰ ਛੱਡੋ ਬਾਈ, ਜਿਹੜੇ ਬੰਦੇ ਇਹਨਾਂ ਦਾ ਸਾਥ ਦਿਓ ਯਾਰ ਵਿਚਾਰਿਆਂ ਦਾ। ਰੋਣ ਲੱਗੇ ਵਰਦੀ 'ਚ ਨੌਜਵਾਨ, ਆਪਦਾ ਹੀ ਮਨ ਭਰਿਆ। ਜਦੋਂ ਦੇਸ਼ ਦੀ ਰੱਖਿਆ ਕਰਨ ਵਾਲਾ AK-47 ਲੈ ਕੇ ਛਾਤੀ ਤੇ ਬਰਸਟ ਖਾਣ ਵਾਲਾ ਬੰਦਾ ਰੋਵੇ ਤਾਂ ਆਮ ਬੰਦੇ ਦਾ ਮੇਰਾ ਵੀ ਮਨ ਭਾਵੁਕ ਹੋਇਆ, ਤੁਹਾਡਾ ਵੀ ਹੋਊਗਾ, ਹਨਾ? ਮੈਂ ਵੀਰਾਂ ਨੂੰ ਬੇਨਤੀ ਕਰਦਾ ਵੀ ਮੈਂ ਤੁਹਾਡੇ ਲਈ, ਤੁਸੀਂ ਸਾਡੇ ਲਈ ਲੜਦੇ ਹੋ ਬਾਰਡਰਾਂ ਤੇ, ਅਸੀਂ ਇੱਥੇ ਘਰੇ ਚੈਨ ਦੀ ਨੀਂਦ ਸੌਂਦੇ ਹਾਂ। ਤੁਸੀਂ ਸਾਡੇ ਲਈ ਗੋਲੀ ਖਾਂਦੇ ਹੋ ਵੀਰੇ, ਮੈਂ ਤੁਹਾਡੇ ਲਈ ਲੜੂੰਗਾ। ਮੈਂ ਨਸ਼ੇ ਖਿਲਾਫ ਲੜ ਰਿਹਾ, ਕੋਈ ਲੜੇ ਨਾ ਲੜੇ, ਗੱਲ ਕਰ। ਮੈਂ ਲੋਕਾਂ ਨੂੰ ਅਪੀਲ ਕਰੂੰ, ਪੰਚਾਇਤਾਂ ਨੂੰ ਅਪੀਲ ਕਰੂੰ, ਉਸ ਮਾਇਆਧਾਰੀਆਂ ਖਿਲਾਫ, ਲੀਡਰਾਂ, ਉਹ ਵੱਡੇ ਕੀ ਕਹਿੰਦੇ ਕਾਰਪੋਰੇਟ ਘਰਾਂ ਲੋਕਾਂ ਖਿਲਾਫ ਲੜੋ। ਮੈਂ ਤੁਹਾਡੀ ਆਵਾਜ਼ ਨੂੰ ਬੁਲੰਦ ਕਰਨਾ ਚਾਹੁੰਦਾ। ਲੋਕਾਂ ਨੂੰ ਬੇਨਤੀ ਹੈ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ, ਇਹਨਾਂ ਦਾ ਹੱਲ ਕਰੋ ਭਾਈ। ਕੀ ਹਾਲ ਹੈ ਇਹਨਾਂ ਦੇ ਘਰੇ? ਕਿੰਨਾ ਕਿੰਨਾ ਰੇਤਾ ਇਕੱਠਾ ਕਰਦੇ ਹੋ ਬਈ ਰੋਜ਼ ਸੀ ਚੂਰਾ ਪੋਸਤ ਜਾਂ?
ਇਹੋ ਜਿਹਾ ਕੋਈ ਦਿਨ ਨਹੀਂ ਹੋਣਾ ਜਿੱਦੇ ਬੱਠਲਾਂ ਦੇ ਬੱਠਲ ਸਾਡੇ ਘਰ ਵਾਲਿਆਂ ਨੇ ਨਾ ਕੀਤੇ ਹੋਣ। ਤੇ ਖਾਣੇ 'ਚ ਸੁਸਰੀ ਕੂੜਾ, ਜਦੋਂ ਰੋਟੀ ਖਾਣ ਬਹਿੰਦੇ ਨਾ, ਉਦੋਂ ਪਤਾ ਲੱਗਦਾ ਵੀ ਇਹਦੇ ਵਿੱਚ ਕੀ ਕੁਛ ਆ ਰਿਹਾ ਹੈਗਾ। ਤੇ ਨੰਬਰ 2, ਮੈਂ ਸਰਕਾਰਾਂ ਨੂੰ ਇੱਕ ਰਿਕੁਐਸਟ ਕਰਦਾ, ਤੁਸੀਂ ਕਹਿੰਦੇ ਹੋ ਗੈਂਗਸਟਰ, ਗੈਂਗਸਟਰ ਬਣਦੇ ਨਹੀਂ, ਬਣਾਏ ਜਾਂਦੇ ਤੁਹਾਡੇ ਵੱਲੋਂ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਸੀ, ਫੌਜ ਦੀ ਵਰਦੀ ਪਾਈ ਹੈ ਨਾ ਦੇਸ਼ ਦੀ ਸੇਵਾ ਕਰਨ ਖਾਤਰ, ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਇੱਥੇ ਵੀ ਕੁਝ ਕਰੀਏ।
ਨਹੀਂ, ਨਹੀਂ, ਨਹੀਂ।
ਠੀਕ ਹੈ, ਸਾਨੂੰ 2 ਸਾਲ ਹੋ ਗਏ ਪੂਰਾ ਮੂੰਹ ਕਣੀ ਦੇਖਦਿਆਂ ਨੂੰ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਨੂੰ ਕਾਨੂੰਨ ਦਾ ਫੈਸਲਾ ਕਰਵਾਓ।
ਆਹ ਦੇਖੋ, 2 ਸਾਲਾਂ ਤੋਂ ਚਿੱਠੀਆਂ ਪਾਈਆਂ ਹੋਈਆਂ ਇਹਨਾਂ ਨੇ। ਪਿਛਲੇ 2 ਸਾਲਾਂ ਤੋਂ ਸਹਾਇਕ ਕਾਰਜਕਾਰੀ ਇੰਜੀਨੀਅਰ ਵਣ ਉਪਮੰਡਲ, ਹੋਰ ਇਹਨਾਂ ਦੇ ਸੀਓ ਨੇ, ਜੀਸੀਓ ਨੇ, ਇਹਨਾਂ ਦੇ ਅਫਸਰਾਂ ਨੇ ਮਾਰਕ ਕਰੀਆਂ ਹੋਈਆਂ ਗਵਰਨਰ ਨੂੰ। ਗਵਰਨਰ ਨੂੰ ਉੱਤੋਂ ਟਾਈਪ ਕਰਕੇ ਭੇਜ ਦਿੰਦਾ ਹੈ। ਗੱਲ ਕਰ, ਜਿਹੜਾ ਇੱਥੇ ਥੱਲੜਾ ਚੋਰ, ਚੋਰ ਪ੍ਰਸ਼ਾਸਨ ਆ ਥੱਲੜਾ, ਜਿਹਨਾਂ ਨੇ ਕਾਰਵਾਈ ਕਰਨੀ ਹੁੰਦੀ ਆ, ਉਹ ਖਾ ਜਾਂਦਾ ਸਾਰਾ ਕੁਝ ਲੁੱਟ ਕੇ। ਜਿਵੇਂ ਉੱਪਰ ਦਾ ਹੁਕਮ ਹੋ ਜਾਂਦਾ ਨਸ਼ਾ ਬੰਦ ਕਰੋ, ਇਹ ਥੱਲੜੇ ਖਾ ਜਾਂਦੇ ਨੇ।
ਬੇਨਤੀ ਹੈ ਕਿ ਇਹਨਾਂ ਦੀ ਸੁਣਵਾਈ ਕਰੋ, ਵਿਚਾਰੇ ਦੁਖੀ ਨੇ। ਕਿੰਨੇ ਵਾਰ ਤਾਂ ਇਹ ਘੰਟੇ 'ਚ ਰੋ ਪਏ, ਰੋਜ਼ ਰੋਂਦੇ ਨੇ, ਕਹਿੰਦੇ ਦੱਸਦੇ ਨੇ ਬਾਈ ਅਸੀਂ ਉੱਥੇ ਡਿਊਟੀ, ਬੱਚੇ ਜਿੰਨਾ ਇਹਨਾਂ ਦੀ ਤਨਖਾਹ ਹਸਪਤਾਲਾਂ 'ਚ ਜਾ ਰਹੀ ਹੈ। ਹੁਣ ਭਾਈ ਕੀ ਰੋਗ ਲੱਗ ਸਕਦਾ ਕੀ ਪਤਾ, ਕਿਉਂ ਜਿਹਦੇ ਘਰੇ ਇੰਨਾ ਖੋਡੇ ਦਾ ਗੰਦ ਹਨਾ ਜੀ।
ਬੱਚਾ ਬਿਮਾਰ ਰਿਹਾ ਜੀ,
ਬੱਚੇ ਬਿਮਾਰ ਵੀ ਰਿਹਾ, ਅਸੀਂ ਉਹਦੀਆਂ ਵੀ ਰਿਪੋਰਟਾਂ ਨਾਲ ਲਾ ਕੇ ਸੈਂਡ ਕਰ ਚੁੱਕੇ ਹਾਂ।
ਹਾਂ।
ਪਰ ਕੋਈ ਸੁਣਵਾਈ ਨਹੀਂ।
ਮਾਨਸਾ ਹਸਪਤਾਲ ਰਜਨੀਸ਼ ਦੇ ਡਾਕਟਰ
ਆ ਲਾ ਲਾ ਮਹੀਨੇ। ਇਹਨਾਂ ਦੇ ਬੱਚਿਆਂ ਨੂੰ ਜੇਕਰ ਕੋਈ ਬਿਮਾਰੀ ਲੱਗਦੀ ਹੈ ਜਾਂ ਕੋਈ ਇਹਨਾਂ ਦੇ ਪਰਿਵਾਰ 'ਚ ਕੋਈ ਹੀਨਕੀਮ ਹੁੰਦੀ ਹੈ ਬਾਈ, ਅੱਜ ਲਿਖ ਕੇ ਪਾਓ, ਰਿਟ ਪਾਓ, ਮੈਂ ਵੀ ਪਵਾਉਂਗਾ ਤੁਹਾਡੇ ਨਾਲ ਸਾਈਨ ਕਰਕੇ, ਹੁਣ ਨਾ ਲਿਖ ਕੇ ਪਾਓ ਯਾਰ, ਮੈਂ ਤਾਂ ਕਹਿਣਾ ਰਿਟ ਪਾਓ। ਲੋਕ ਵੀ ਇਹਨਾਂ ਦੇ ਪਰਿਵਾਰ 'ਚ ਕੋਈ ਵੀ ਘਟਨਾ ਹੁੰਦੀ ਹੈ, ਇਹਦਾ ਸਿੱਧਮ ਸਿੱਧਾ ਜ਼ਿੰਮੇਦਾਰ ਪੋਲਿਊਸ਼ਨ ਬੋਰਡ ਤੇ ਜਿਨ੍ਹਾਂ ਨੇ ਫੈਕਟਰੀ ਲਾਈ ਆ ਉਹ ਹੈ। ਆਪਾਂ ਲੜਦੇ ਨਾ, ਕੱਲ ਮਗਰਮੱਛ ਪਾਣੀ 'ਚ ਵੜਿਆ ਬੈਠਾ ਸੀ, ਮੈਂ ਪਾਣੀ ਸਾਫ਼ ਕਰਤਾ। ਇੱਦਾਂ ਯਾਰ ਲੋਕਾਂ ਦੇ ਘਰਾਂ 'ਚ ਗੰਦ ਡਿੱਗੀ ਜਾਂਦਾ। ਹੁਣ ਬਾਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਵਿਚਾਰਿਆਂ ਦਾ, ਮਾਤੜਾਂ ਦਾ, ਫੌਜੀ ਨੇ ਊਂ ਤਾਂ ਕਿਸਾਨ ਨੂੰ ਤਾਂ ਕਰਨ ਨੂੰ ਕੁੱਟ ਤਾਂ ਉੱਥੇ ਨਹੀਂ ਕੁਝ ਬਣਿਆ। ਅਗਰ ਵੱਡੇ ਅਫਸਰ ਨੂੰ ਲੋੜ ਹੈ ਛੋਟੇ ਮੁਲਾਜ਼ਮਾਂ ਨਾਲ ਖੜਨ ਦੀ। ਇਹਨਾਂ ਦਾ ਪੱਖ ਸੁਣੋ, ਉਹਨਾਂ ਨਾਲ ਗੱਲ ਕਰੋ। ਆਪਾਂ ਉਹਨਾਂ ਨੂੰ ਨੰਬਰ ਹੈ ਉਹਨਾਂ ਦਾ ਫੈਕਟਰੀ ਦਾ ਤੇਰੇ ਕੋਲ, ਤੇਰੇ ਫੋਨ 'ਚ?
ਮੇਰਾ ਨਹੀਂ ਫੋਨ।
ਆਪਾਂ ਤਾਂ ਉਹਨਾਂ ਤੋਂ ਪੱਖ ਲੈਣਾ ਵੀ ਕੀ ਹੈ, ਲੈ ਲਾਂਗੇ ਬਾਅਦ ਚ ਪੁੱਛ ਲਾਂਗੇ, ਉਹਦਾ ਪੱਖ ਪੱਤਰਕਾਰ ਲੈ ਲੈਣਗੇ, ਕਿਉਂਕਿ ਉਹਨਾਂ ਕੋਲੇ ਵੀਰੇ ਪੈਸਾ, ਉਹ ਪੈਸਾ ਦੇ ਕੇ ਚੁੱਪ ਕਰਾ ਲੈਂਦੇ ਨੇ। ਸੋ ਇਹਨਾਂ ਦੀ ਆਵਾਜ਼ ਨੂੰ ਬੁਲੰਦ ਕਰੋ ਬਾਈ, ਵੱਧ ਤੋਂ ਵੱਧ ਬੁਲੰਦ ਕਰੋ। ਉਹਨਾਂ ਕੋਲੇ ਬਹੁਤ ਪੈਸਾ, ਜਿਵੇਂ ਦੱਸਦੇ ਨੇ 5-10 ਤਾਂ ਉਹਨਾਂ ਦੇ ਪੰਪ ਪੁੰਪ ਨੇ, ਸਕੂਲ ਸਕਾਲ ਨੇ, ਸ਼ਰੇਆਮ ਘਰਾਂ ਦੇ ਵਿੱਚ ਫੈਕਟਰੀ ਲਾਈ ਬੈਠੇ ਨੇ। ਇਹ ਵਿਚਾਰੇ ਦੁਖੀ ਨੇ ਯਾਰ, ਬਹੁਤ ਦੁਖੀ ਨੇ। ਫੌਜੀ ਸਿੱਧੇ ਡਿਊਟੀ ਤੋਂ ਆਏ ਨੇ ਯਾਰ, ਮਨ ਦੁਖੀ ਹੁੰਦਾ ਹੈ। ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੀ ਵੀਡੀਓ ਪਹੁੰਚਾਓ। ਤੇ ਬਾਈ ਜਿਹੜਾ ਤੁਸੀਂ ਉਹ ਫੈਸਲਾ ਕਹਿੰਦੇ ਸੀ ਮਰਨ ਵਰਤ ਵਾਲਾ, ਉਹ ਵੀ ਦੱਸ ਦਿਓ ਆਪਦਾ ਕੀ ਕਹਿੰਦੇ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕਿਉਂਕਿ ਮੈਂ 2 ਦਿਨ ਹੋ ਗਏ ਕਸ਼ਮੀਰ 'ਚ ਆਪਰੇਸ਼ਨ 'ਚੋਂ ਆ ਰਿਹਾ, ਠੀਕ ਹੈ। ਕਸ਼ਮੀਰ 'ਚ ਬਾਰਾਮੂਲਾ ਡਿਊਟੀ ਹੈ ਮੇਰੀ, ਕਿਸੇ ਨੂੰ ਵੀ ਪੁੱਛ ਲਿਓ, ਡੇਂਜਰਸ ਏਰੀਆ ਹੈ। 2 ਦਿਨ ਮੈਂ ਰਾਤਾਂ ਸੌਂ ਕੇ ਨਹੀਂ ਦੇਖੀਆਂ, ਅੱਜ ਮੇਰੀ ਤੀਸਰੀ ਰਾਤ ਹੈ ਘਰ 'ਚ, ਠੀਕ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਾਂ ਤਾਂ ਹੱਲ ਕਰ ਦਿਓ, ਨਹੀਂ ਮੈਂ ਪੱਕਾ ਭੁੱਖ ਹੜਤਾਲ ਤੇ ਬੈਠਾਂਗਾ। ਔਰ ਮੈਂ ਹੱਥ ਜੋੜ ਰਿਹਾ ਸਰਕਾਰ ਮੂਹਰੇ ਕਿ ਜਾਂ ਤਾਂ ਇਹਦਾ ਫੈਸਲਾ ਕਰੋ। ਮੈਂ ਇਹ ਨਹੀਂ ਕਹਿੰਦਾ ਕਿ ਝੂਠਾ ਫੈਸਲਾ ਕਰੋ, ਜਿਹੜੇ ਮੇਰੇ ਲਈ ਕਾਗਜ਼ ਨੇ, ਸਰਕਾਰੀ ਡਾਕੂਮੈਂਟ ਨੇ, ਉਹਨਾਂ ਦੇ ਆਧਾਰ ਤੇ ਮੇਰਾ ਸਹੀ ਫੈਸਲਾ ਕਰੋ। ਜੇ ਮੈਂ ਗਲਤ ਆ, ਸਾਨੂੰ ਗਲਤ ਠਹਿਰਾਓ, ਠੀਕ ਹੈ। ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਵੀ ਨਾਲ ਧੱਕਾ ਕਰੋ, ਜੇ ਮੈਂ ਗਲਤ ਆ ਮੇਰੇ ਨਾਲ ਕਰੋ। ਜਿਹੜੇ ਹਿਸਾਬ ਦੇ ਸਾਡੇ ਡਾਕੂਮੈਂਟ ਨੇ, ਉੱਥੇ ਜਿਹੜੇ ਲੋਕਲ ਪਬਲਿਕ ਹੈ ਜਿਹੜੀ ਉੱਥੋਂ ਦੀ, ਸਾਡੇ ਗਵਾਂਢ ਨੇ, ਉਹਨਾਂ ਤੋਂ ਪੁੱਛਿਆ ਜਾਵੇ, ਜਿਹੜੇ ਬੁਢਲਾਡੇ ਦੇ ਲੋਕ ਨੇ ਉਹਨਾਂ ਤੋਂ ਪੁੱਛਿਆ ਜਾਵੇ ਕਿ ਇਹ 20 ਸਾਲਾਂ ਦਾ ਚੱਲ ਰਿਹਾ ਸੀ, ਹੈ ਇਹਦੇ ਵਿੱਚ ਜਾਂ ਨਹੀਂ ਹੈ। ਹਾਂ, ਜਿਹੜੇ ਉੱਥੇ ਮਜ਼ਦੂਰ ਨੇ, ਉਹਦੇ ਵਿੱਚ ਕੰਮ ਕਰਦੇ ਨੇ, ਉਹਨਾਂ ਤੋਂ ਪੁੱਛਿਆ ਜਾਵੇ ਕਿ ਉਹ ਕਿੰਨੇ ਟਾਈਮ ਤੋਂ ਇਹਦੇ ਵਿੱਚ ਕੰਮ ਕਰ ਰਹੇ ਨੇ, ਸਾਲ ਤੋਂ ਲੱਗੇ ਨੇ ਜਾਂ 2 ਸਾਲ ਤੋਂ ਲੱਗੇ ਨੇ ਜਾਂ 20 ਸਾਲਾਂ ਤੋਂ।
ਅੱਛਾ, ਇੱਕ ਗੱਲ ਹੋਰ, ਇਹ ਤਾਂ ਵਗ ਜਾਂਦੇ ਨੇ ਡਿਊਟੀ ਤੇ, ਪਿੱਛੇ ਇਹਨਾਂ ਦੇ ਪਰਿਵਾਰ, ਇਹਨਾਂ ਦੇ ਬੱਚੇ ਰਹਿ ਜਾਂਦੇ ਨੇ। ਉੱਥੇ ਉਹਨਾਂ ਨੇ ਜਿਹੜੇ ਮਜ਼ਦੂਰ ਰੱਖੇ ਹੁੰਦੇ ਨੇ, ਉਹਨਾਂ ਦਾ ਕੀ ਪਤਾ ਕਿੱਥੋਂ ਦੇ ਨੇ, ਉਹ ਕੌਣ ਨੇ, ਉਹਨਾਂ ਦੇ ਕੋਈ ਉਹਨਾਂ ਦਾ ਬਾਇਓਡਾਟਾ ਹੈਗਾ ਕਿ ਨਹੀਂ ਹੈਗਾ। ਕੋਈ ਘਟਨਾ ਵਾਪਰ ਗਈ, ਵੱਡੀ ਗੱਲ, ਦੇ ਬੱਚੇ ਬਿਮਾਰ ਨੇ।
ਫੇਰ ਕਹਿੰਦੇ ਨੇ ਗੈਂਗਸਟਰ ਬਣਦੇ ਨੇ। ਜਿਹੜੇ ਬੱਚੇ ਸਾਡੇ, ਇੱਕੋ ਹੀ ਸਾਡੇ ਕੋਲੇ ਆਮ ਲੋਕਾਂ ਕੋਲੇ ਧਈ ਆ ਫੌਜ, ਫੌਜ ਜਾਂਦੇ ਨੇ ਭਰਤੀ ਹੋ ਕੇ, ਆਪਦਾ ਘਰ ਗਰੀਬੀ ਤੋਂ ਉੱਠੇ ਨੇ, ਦੱਸਦੇ ਨੇ ਬਹੁਤ ਜ਼ਿਆਦਾ ਗਰੀਬੀ ਤੋਂ ਉੱਠੇ ਨੇ। ਤਾਂ ਯਾਰ ਹੁਣ ਐਸ ਲੋਟ ਦਬਾਇਆ ਜਾ ਰਿਹਾ, ਰੋ ਰਹੇ ਨੇ ਗੈਂਗਸਟਰ ਫਿਰ ਬਣਨ ਤਾਂ ਹੋਰ ਬੱਚੇ ਕੀ ਕਰਨ? ਸੋ ਲੋਕਾਂ ਨੂੰ ਬੇਨਤੀ ਹੈ, ਸਾਬਕਾ ਫੌਜੀਆਂ ਨੂੰ ਬੇਨਤੀ ਹੈ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਜੇ ਇਹਨਾਂ ਦੀ ਸੁਣਵਾਈ ਨਹੀਂ ਕਰਦਾ ਪੋਲਿਊਸ਼ਨ ਬੋਰਡ, ਇਹਨਾਂ ਦੀ ਗੱਲ ਨਹੀਂ ਸੁਣਦਾ, ਦੋਨੇ ਤਰਫਾਂ ਦਾ ਜਾਇਜ਼ਾ ਲਿਆ ਜਾਵੇ, ਸਹੀ ਕੌਣ ਹੈ, ਗਲਤ ਕੌਣ ਹੈ। ਪਹਿਲਾਂ ਘਰ ਪਾਇਆ ਗਿਆ ਕਿ ਫੈਕਟਰੀ ਲੱਗੀ ਹੈ 500 ਮੀਟਰ ਦਾਇਰੇ 'ਚ, ਸਾਰਾ ਕੁਝ ਜਾਂਚ ਹੋਵੇ। ਪੱਤਰਕਾਰਾਂ ਨੂੰ ਬੇਨਤੀ ਹੈ ਵੀਰੋ, ਨੰਬਰ ਸਿੱਧੇ ਇਹਨਾਂ ਨਾਲ ਸੰਪਰਕ ਕਰੋ, ਨੰਬਰ ਇਹ ਬੋਲਦੇ ਨੇ ਆਪਦਾ।
ਸਾਡਾ ਨੰਬਰ ਹੈ, ਮੇਰਾ ਨੰਬਰ ਹੈ 78145 87001।
ਕੋਈ ਵਕੀਲ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ, ਕੋਈ ਮਨੁੱਖੀ ਅਧਿਕਾਰ ਕਮਿਸ਼ਨ, ਫੌਜੀ ਤਾਂ ਚਲੋ ਖੜਦੇ ਨੇ, ਫੌਜੀਆਂ ਨੂੰ ਬੇਨਤੀ ਹੈ ਇਹਨਾਂ ਨਾਲ ਸਿੱਧਾ ਸੰਪਰਕ ਕਰੋ, ਨੰਬਰ ਇਹਨਾਂ ਨੇ ਬੋਲਤਾ, ਮੈਂ ਉੱਪਰ ਵੀ ਨੰਬਰ ਪਾਉਂਗਾ। ਪੱਤਰਕਾਰਾਂ ਨੂੰ ਬੇਨਤੀ ਹੈ ਇਹਨਾਂ ਦੇ ਘਰੇ ਜਾ ਕੇ ਜਾਇਜ਼ਾ ਲਿਆ ਜਾਵੇ। ਬੁਢਲਾਡੇ 'ਚ ਪੱਤਰਕਾਰ ਹੈ ਨਹੀਂ ਕਿ ਪੈਸਿਆਂ ਥੱਲੇ ਦੱਬ ਗਏ, ਬੋਝ ਥੱਲੇ ਦੱਬ ਗਏ ਉਹਨਾਂ ਥੱਲੇ ਫੈਕਟਰੀਆਂ ਦੇ। ਸੋ ਬਾਹਰ ਦੇ ਜਿਹੜੇ ਬਾਗੀ ਪੱਤਰਕਾਰ ਆ ਚਾਰ ਪੰਜ, ਉਹਨਾਂ ਨੂੰ ਬੇਨਤੀ ਕਰਦੇ ਆ ਚੈਨਲ ਸਾਡੇ ਰਾਹੀਂ ਵੀ ਇਹਨਾਂ ਦੀ ਸੁਣੋ, ਕਿਉਂ ਸਾਡੀ ਤਾਂ ਪੇਜ ਦੀ ਰੀਚ ਹੀ ਮਾਰੀ ਹੋਈ ਆ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਵਾਨ, ਜੈ ਕਿਸਾਨ। ਕਿਸਾਨ ਵੀ ਦੁਖੀ, ਜਵਾਨ ਵੀ ਦੁਖੀ, ਫਿੱਟੇ ਮੂੰਹ ਤੇਰੇ ਸਰਕਾਰੀ।